ਮੈਂ ਚਾਹੁੰਦਾ ਇਹ ਜਿੰਦਾ ਅੰਦਰ ਲਾ ਦਿੱਤਾ ਜਾਵੇ, ਅੰਦਰ ਲਾ ਦਿੱਤਾ ਜਾਵੇ ਤਾਂ ਕਿ ਵਿਪਕਸ਼ ਇੱਥੇ ਬੈਠਾ ਰਹੇ ਤੇ ਸੁਣੇ, ਉਹ ਭੱਜੇ ਨਾ। ਆਮ ਤੌਰ ਤੇ ਕੀ ਹੁੰਦਾ, ਇਲਜ਼ਾਮ ਲੱਗਦਾ ਸੱਤਾਧਾਰੀਆਂ ਤੇ ਕਿ ਵਿਰੋਧੀਆਂ ਨੂੰ ਚੱਕ ਕੇ ਬਾਹਰ ਮਾਰਦੇ ਆ। ਇਹ ਪਹਿਲੀ ਵਾਰ ਹੋ ਰਿਹਾ ਕਿ ਮੈਂ ਤੁਹਾਨੂੰ ਲੌਕ ਗਿਫਟ ਕਰ ਰਿਹਾ ਕਿ ਵਿਰੋਧੀਆਂ ਨੂੰ ਬਾਹਰ ਨਹੀਂ ਜਾਣ ਦੇਣਾ, ਇੱਥੇ ਬਹਿ ਕੇ ਸੁਣਨ ਉਹ ਸੱਚ, ਸੱਚ ਸੁਣਿਓ। ਇਹ ਤੁਹਾਡੀ ਮਰਜ਼ੀ ਹੈ ਜਿੰਦਾ ਕਦੋਂ ਲਾਉਣਾ ਹੈ। ਮੈਂ
ਇੱਕ ਮਿੰਟ ਮਾਨ ਸਾਹਿਬ, ਕਿਰਪਾ ਕਰਕੇ ਇਹੀ ਕਿਸਾਨਾਂ ਵਾਸਤੇ ਜੇ ਪੰਜਾਬ ਦੀ
ਤੁਸੀਂ ਚੁੱਪ, ਤੁਸੀਂ ਤੁਸੀਂ ਫਿਕਰ ਨਾ ਕਰੋ, ਫਿਕਰ ਨਾ, ਇੱਕ ਮਿੰਟ, ਇੱਕ ਬੈਠੋ ਬੈਠੋ। ਆ ਐਸੇ ਕਰਕੇ ਜਿੰਦਾ ਲਾਉਣਾ ਇਹ ਹੈ, ਇਹ ਬਹਾਨਾ ਲੱਭ ਕੇ ਭੱਜਣਗੇ ਹੁਣ, ਭੱਜਣਗੇ ਹੁਣ ਇਹ।
ਕਿਸਾਨ ਮਰਾ, ਅਸੀਂ ਕਿਤੇ ਨਹੀਂ ਭੱਜਣ ਲੱਗੇ, ਅਸੀਂ ਕਿਤੇ ਨਹੀਂ ਭੱਜਣ, ਪੂਰਾ ਦਿਨ ਇੱਥੇ ਇਹੀ ਜਿੰਦਰੇ ਦੀ ਚਾਬੀ।
ਹਾਂ ਬੈਠੋ ਬੈਠੋ।
ਮੈਂ ਇਹ ਤਵੱਕੋ ਕਰਦਾ ਹੈ ਕਿ ਜਿਹੜਾ ਵਿਪਕਸ਼ ਹੈ ਉਹ ਵੀ ਜ਼ਿੰਮੇਵਾਰੀ ਨਾਲ, ਕਿਉਂਕਿ ਇੱਥੇ ਸੁਣਨ ਲਈ, ਬਹਿਸ ਕਰਨ ਲਈ ਭੇ- ਭੇਜਿਆ ਗਿਆ, ਉਹ ਇੱਥੇ ਬਹਿ ਕੇ ਸੁਣਨਗੇ।
ਹਰਿਆਣੇ ਦੀਆਂ
ਮੈਂ ਤਵੱਕੋ ਕਰਦਾ ਜੀ। ਮੁੱਖ ਮੰਤਰੀ ਸਾਹਿਬ।
ਸਾਨੂੰ ਕਿਤੇ ਲੋੜ ਨਹੀਂ ਨਾ ਸਾਨੂੰ ਤਾਲਾ ਕੋਈ ਲਾ ਹੀ ਸਕਦਾ
ਜਦੋਂ ਇੱਕ ਮਿੰਟ
ਜੀ, ਮੁੱਖ ਮੰਤਰੀ ਸਾਹਿਬ ਜੀ।
ਕਿਸੇ ਕੋਲੇ
ਸਰ, ਮੈਂ ਇੱਕ ਹੋਰ ਦੇਵਾਂ, ਇੱਕ ਇੱਕ ਹੋਰ ਦੇ ਦੇਣਾ ਨੇ, ਜੀਭ ਤੇ ਲਾ ਦਿਓ।
ਕੋਈ ਗੱਲ ਨਹੀਂ, ਵੱਡਾ ਤੁਹਾਡੀ ਤੇ ਲਾਉਣ ਵਾਲਾ।
ਬੋਲਣ ਹੀ ਦਿੰਦੇ ਕਿਸੇ ਨੂੰ, ਬੋਲਣ ਹੀ ਨਹੀਂ ਦਿੰਦੇ ਕਿਸੇ ਨੂੰ। ਮੇਰਾ ਮੇਰੀ ਵਾਰੀ ਹੈ, ਜਦੋਂ ਤੁਹਾਡੀ ਵਾਰੀ ਆਈ ਤਾਂ ਬੋਲ ਪਿਓ, ਜਦੋਂ ਤੁਹਾਡੀ ਵਾਰੀ ਆਈ ਤਾਂ ਬੋਲ ਪਿਓ। ਹਾਂ ਤਰੀਕਾ ਇਹ ਤੁਸੀਂ ਇੱਥੇ ਠੀਕ ਹੋਣਾ ਹੈ, ਤੁਸੀਂ ਇੱਥੇ ਠੀਕ ਹੋਣਾ ਹੈ।
ਬਾਜਵਾ ਸਾਹਿਬ, ਤੁਸੀਂ ਬੈਠੋ। ਬਾਜਵਾ ਸਾਹਿਬ, ਮੁੱਖ
ਸਪੀਕਰ ਕੀ ਆਨਰੇਬਲ ਸਪੀਕਰ ਕੋਈ ਪਾਵਰ ਹੈ ਤਾਲਾ ਲਵਾਉਣ?
ਮੁੱਖ ਮੰਤਰੀ ਸਾਹਿਬ ਨੂੰ ਬੋਲੋ।
ਉਹ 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 ਕਸਟੋਡੀਅਨ ਆਫ the house ਨੇ।
Custodian of the house has no power, no power to put in this kind of
ਇੱਕ- ਚਲੋ ਫਿਰ
ਤੁਸੀਂ ਬੈਠੋ ਜੀ, ਤੁਸੀਂ ਬੈਠੋ, ਉਹਨਾਂ ਦੀ ਗੱਲ ਆ ਗਈ ਹੈ।
ਸਪੀਕਰ ਸਾਹਿਬ, ਸਪੀਕਰ ਸਾਹਿਬ, ਇਹ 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 ਆਪਦੀ ਗੱਲ ਕਹਿ ਕੇ ਭੱਜ ਇਹ ਇੱਕ ਇੱਕ
ਜੀ ਮੁੱਖ ਮੰਤਰੀ ਸਾਹਿਬ ਬੋਲੋ,
ਪੰਜਾਬ ਦਾ, ਪੰਜਾਬ ਦੀਆਂ ਸਰਹੱਦਾਂ ਚੱਲ ਰਹੇ ਨੇ,
ਇੱਕ ਮਿੰਟ।
ਬੋਲੋ ਜੀ।
ਗੋਲੀਆਂ ਚੱਲ ਰਹੀਆਂ।
ਤੇ ਉਹੀ ਗੋਲੀਆਂ ਤਾਂ ਡੇਢ ਸਾਲ ਡੇਢ ਸਾਲ ਉਦੋਂ ਵੀ ਚੱਲੀਆਂ ਜਦੋਂ ਕੈਪਟਨ ਦੀ ਸਰਕਾਰ ਸੀ, ਡੇਢ ਸਾਲ ਉਦੋਂ ਵੀ ਚੱਲੀਆਂ ਸੀ ਤੇ ਉਦੋਂ ਤੁਸੀਂ ਕਿੰਨੀਆਂ ਕੁ ਚਿੱਠੀਆਂ ਲਿਖੀਆਂ ਸੀ? ਉਦੋਂ ਤੁਸੀਂ ਕਿੰਨੀਆਂ ਕੁ ਚਿੱਠੀਆਂ ਲਿਖੀਆਂ ਸੀ?
ਚੇਅਰ ਦੀ ਇਜਾਜ਼ਤ ਤੋਂ ਬਾਅਦ ਜੋ ਵੀ ਕੁਝ ਕਿਹਾ ਗਿਆ ਰਿਕਾਰਡ ਨਾ ਕੀਤਾ ਜਾਵੇ।
ਕੈਪਟਨ ਦੇ ਘਰੇ ਜਾ ਕੇ ਮੀਟ ਨੂੰ ਤੜਕਾ ਲਾਉਂਦੇ ਸੀ, ਕੈਪਟਨ ਦੇ ਘਰੇ ਜਾ ਕੇ ਮੀਟ ਨੂੰ ਤੜਕਾ ਲਾਉਂਦੇ ਸੀ ਤੇ ਕਦੇ ਕਿਸਾਨਾਂ ਬਾਰੇ ਗੱਲ ਕੀਤੀ ਕਦੇ? ਉਦੋਂ ਡੇਢ ਸਾਲ ਸੱਤ ਸੌ ਛੱਬੀ ਸੱਤ ਸੌ ਛੱਬੀ ਮਰਵਾਤੇ, ਕਦੇ ਸ਼ਰਧਾਂਜਲੀ ਦਵਾਈ? ਕਦੇ ਸ਼ਰਧਾਂਜਲੀ ਦਵਾਈ ਸੱਤ ਸੌ ਛੱਬੀ ਨੂੰ? ਹੁਣ ਇਹਨਾਂ ਨੂੰ ਪਿਆਰ ਆ ਗਿਆ ਹੁਣ।
ਸੀਐਮ ਸਾਹਿਬ ਚੇਅਰ ਨੂੰ ਐਡਰੈਸ ਕਰਨਗੇ।
ਬੈਠੋ, ਬੈਠੋ, ਬਿਠਾਓ ਬਿਠਾਓ
ਚੇਅਰ ਨੂੰ ਬੈਠੋ ਜੀ, ਬਾਜਵਾ ਸਾਹਿਬ ਬੈਠੋ।
ਬਿਠਾਓ ਇਹਨਾਂ ਨੂੰ। ਬੈਠੋ, ਚਲੋ ਚਲੋ, ਜਿੰਦਾ ਲਾਓ ਸਰ।
ਜੀ।
ਮਾਰਸ਼ਲ, ਇਹ ਭੱਜਣਗੇ, ਇਹ ਭੱਜਣਗੇ ਹੁਣ, ਭੱਜਣਗੇ, ਇਹ ਭੱਜਣਗੇ ਹੁਣ, ਤੁਸੀਂ ਭੱਜੋਗੇ। ਬੈਠੋ ਬੈਠੋ।
ਬੈਠੋ
ਬੈਠੋ ਜੀ, ਬੈਠੋ।
ਬੈਠੋ ਬੈਠੋ।
ਜੀ ਸੀਐਮ ਸਾਹਿਬ, ਕੰਟੀਨਿਊ ਕਰੋ ਜੀ।
ਉਹ ਪਤਾ ਲੱਗ ਜੂਗਾ, ਪਤਾ ਲੱਗ ਜੂ। ਉਹ ਸੋਨੇ ਦੇ ਬਿਸਕਟਾਂ ਵਾਲਿਓ, ਸੋਨੇ ਦੇ ਬਿਸਕੁਟਾਂ ਵਾਲਿਓ, ਚਲੋ ਗੱਲ ਕਰਦੇ ਆਂ। ਬੈਠੋ। ਹਾਂਜੀ, ਤੁਸੀਂ ਭੱਜ ਜਾਂਦੇ ਹੋ, ਤੁਸੀਂ ਭੱਜ ਜਾਂਦੇ ਹੋ। ਤੁਸੀਂ ਗਵਰਨਰ ਦਾ ਭਾਸ਼ਣ ਨਹੀਂ ਦੇਣ ਦਿੱਤਾ, ਤੁਸੀਂ ਭੱਜ ਜਾਂਦੇ ਹੋ, ਤੁਸੀਂ ਆਪ ਬੋਲ ਕੇ ਭੱਜ ਜਾਂਦੇ ਹੋ। ਆ ਲਓ, ਇੱਧਰ ਵੀ ਲਾਓ, ਇੱਧਰ ਵੀ ਲਾਓ। ਹਾਂਜੀ ਸਪੀਕਰ ਸਾਹਿਬ, ਇੱਧਰ ਵੀ ਲਾਓ, ਇੱਧਰ ਵੀ ਲਾਓ। ਮੈਂ ਕਹਿੰਦਾ ਇੱਧਰ ਵੀ ਲਾਓ, ਸਾਡਾ ਵੀ ਨਹੀਂ ਕੋਈ ਜਾਂਦਾ। ਬਹਿ ਕੇ ਸੁਣੋ, ਬਹਿ ਕੇ ਸੁਣੋ। ਅਬੁਲ ਖੁਰਾਣੇ ਦੀਆਂ ਅਬੁਲ ਖੁਰਾਣੇ ਦੀਆਂ ਫਾਈਲਾਂ ਪਈਆਂ ਮੇਰੇ ਕੋਲੇ, ਅਬੁਲ ਖੁਰਾਣੇ ਦੀਆਂ ਫਾਈਲਾਂ ਪਈਆਂ, ਅਬੁਲ ਖੁਰਾਣੇ ਦੀਆਂ ਫਾਈਲਾਂ ਪਈਆਂ। ਬਹਿ ਜਾਓ, ਬਹਿ ਜਾਓ, ਉਹ ਬੈਠ ਕੇ ਸੁਣੋ, ਫਾਈਲਾਂ ਪਈਆਂ, ਬਹਿ ਜਾਓ, ਬੈਠੋ, ਬੈਠੋ। ਸਪੀਕਰ ਸਾਹਿਬ, ਸਪੀਕਰ ਸਾਹਿਬ, ਬੋਲਣ ਬੋਲਣ ਕਿਉਂ ਨਹੀਂ ਦਿੰਦੇ?
ਸਾਰੇ ਮਾਣਯੋਗ ਮੈਂਬਰਾਂ ਨੂੰ ਬੇਨਤੀ ਕੀਤੀ ਜਾਂਦੀ ਹੈ, ਆਪਣੀਆਂ ਆਪਣੀਆਂ ਸੀਟਾਂ ਤੇ ਬੈਠਣ।
ਇਹ ਬੋਲਣ ਕਿਉਂ ਨਹੀਂ ਦਿੰਦੇ? ਜੋ ਤੁਹਾਡੀ ਵਾਰੀ ਆਈ ਤੁਸੀਂ ਬੋਲਿਓ, ਜਦੋਂ ਤੁਹਾਡੀ ਵਾਰੀ ਆਈ ਤੁਸੀਂ ਬੋਲਿਓ। ਬੋਲਣ ਕਿਉਂ ਨਹੀਂ ਦਿੰਦੇ?
ਸਾਰੇ ਮਾਣਯੋਗ ਵਿਧਾਇਕ ਸਾਹਿਬਾਨ ਨੂੰ ਬੇਨਤੀ ਕੀਤੀ ਜਾਂਦੀ ਹੈ, ਆਪਣੀਆਂ ਆਪਣੀਆਂ ਸੀਟਾਂ ਤੇ ਬੈਠਣ।
ਤੁਸੀਂ ਬੋਲਣ ਕਿਉਂ ਨਹੀਂ ਦਿੰਦੇ?
ਬੈਠੋ, ਬੈਠੋ, ਬੈਠੋ ਜੀ, ਬੈਠੋ, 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 ਤੁਸੀਂ ਬੈਠੋ, ਬੈਠੋ, ਬੈਠੋ।
ਨੋ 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 ਨੋ। ਜਦੋਂ ਜਦੋਂ ਬਾਜਵਾ ਸਾਹਿਬ ਦੀ ਵਾਰੀ ਆਊਗੀ ਉਦੋਂ ਬੋਲੋ।
ਸੀਐਮ ਸਾਹਿਬ ਬੋਲ ਰਹੇ, ਸੀਐਮ ਸਾਹਿਬ ਬੋਲ ਰਹੇ ਜੀ, ਬੋਲੋ।
ਇਹ ਗੱਲ ਗੱਲ ਤੇ ਸਪੀਕਰ ਸਾਹਿਬ, ਸਪੀਕਰ ਸਾਹਿਬ, ਇਹ ਕਿਹੋ ਜਿਹਾ ਮਟੀਰੀਅਲ ਆ ਗਿਆ ਫਲਾਨਾ, ਆਹ ਮਟੀਰੀਅਲ ਆ ਸਾਡਾ।
ਸੀਐਮ ਸਾਹਿਬ ਬੋਲੋ, ਤੁਸੀਂ ਬੈਠੋ, ਬੈਠੋ।
ਤੁਸੀਂ
ਜੋ ਵੀ ਕੋਈ ਚੇਅਰ ਦੀ ਇਜਾਜ਼ਤ ਤੋਂ ਬਿਨਾਂ ਕਿਹਾ ਗਿਆ, ਰਿਕਾਰਡ ਨਾ ਕੀਤਾ ਜਾਵੇ ਜੀ।
ਹਾਂਜੀ, ਕਿਉਂਕਿ ਕਿਉਂਕਿ ਤੁਸੀਂ ਭੱਜਦੇ ਹੋ, ਕਿਉਂਕਿ ਤੁਸੀਂ ਭੱਜਦੇ ਹੋ।
ਬੈਠੋ।
ਤੁਹਾਨੂੰ ਲੋਕਾਂ ਨੇ ਭੱਜਣ ਵਾਸਤੇ ਜਾਂ ਤੁਹਾਨੂੰ ਲੋਕਾਂ ਨੇ ਭੱਜਣ ਵਾਸਤੇ ਨਹੀਂ ਭੇਜਿਆ, ਇੱਥੇ ਬੈਠਣ ਵਾਸਤੇ ਭੇਜਿਆ। ਲੋਕਤੰਤਰ 'ਚ ਵਿਪਕਸ਼ ਹੋਵੇ ਤਾਂ ਲੋਕਤੰਤਰ ਹੈ, ਤੁਹਾਨੂੰ ਲੋਕਾਂ ਨੇ ਭੱਜਣ ਵਾਸਤੇ ਨਹੀਂ ਭੇਜਿਆ। ਹਾਂਜੀ, ਬੈਠੋ ਫਿਰ, ਬੈਠੋ, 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 ਬੈਠੋ। ਮੇਰੀ ਵਾਰੀ ਹੈ, ਜਦੋਂ ਇਹਨਾਂ ਦੀ ਵਾਰੀ ਆਈ ਮੈਂ ਮੈਂ ਬੈਠੂੰਗਾ।
ਮਾਨਯੋਗ ਮੁੱਖ ਮੰਤਰੀ ਸਾਹਿਬ,
ਜਦੋਂ।
ਮੈਂ ਮੈਂ ਸਾਰੇ ਮਾਨਯੋਗ ਮੈਂਬਰ ਸਾਹਿਬਾਨ ਨੂੰ ਬੇਨਤੀ ਕਰਦਾ, ਇੱਕ ਵਾਰ ਆਪਣੀ ਸੀਟਾਂ ਤੇ ਬੈਠਣ ਜੀ। ਬੈਠੋ ਜੀ, ਬੈਠੋ, ਬੈਠੋ।